ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਪਿੰਡ ਜੰਡਵਾਲੇ ਦੇ ਵਿੱਚ। ਜੰਡਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਮਿੱਤਰੋ। ਤੇ ਇਹ ਪਿੰਡ ਜਦੋਂ ਮੁੱਦਕੀ ਤੋਂ ਤੁਸੀਂ ਫਰੀਦਕੋਟ ਵਾਲੇ ਪਾਸੇ ਨੂੰ ਜਾਂਦੇ ਆ ਤੇ ਸ਼ਹੀਦ ਭਗਤ ਸਿੰਘ ਦਾ ਜਿੱਥੇ ਸਟੈਚੂ ਬੁੱਤ ਲੱਗਾ ਹੋਇਆ ਉਹ ਪਿੰਡ ਆ ਮਿੱਤਰੋ। ਤੇ ਉਸ ਪਿੰਡ ਤੋਂ ਉਸ ਪਾਸੇ ਨੂੰ ਮੁੜ ਕੇ ਬਸ ਥੋੜੀ ਜਿਹੀ ਦੂਰੀ ਤੈਅ ਕਰਦੇ ਆ ਮੋੜ, ਕੂਹਣੀ ਮੋੜ ਦੇ ਉੱਤੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਵੈੜ ਵਿਖਾਉਣੀ ਆ ਤੁਹਾਨੂੰ ਇੱਕ ਮਿੱਤਰੋ ਬਿਨਾਂ ਬੱਚੇ ਤੋਂ। ਜਿਹੜੇ ਭਰਾ ਵੱਛੀ ਲੈਣ ਬਾਰੇ ਸੋਚਦੇ ਆ ਉਹਨਾਂ ਦੇ ਲਈ ਲਾਹੇਵੰਦ ਚੀਜ਼ ਰਹੂਗੀ। ਮੂਰਤ ਵਰਗੀ ਵੈੜ ਦਿਖਾਉਣ ਲੱਗਾ ਤੁਹਾਨੂੰ ਮਿੱਤਰੋ। ਬਾਕਮਾਲ ਕਰਮਾਂ ਵਾਲੀ ਦਾ ਢਾਂਚਾ ਸਟਰਕਚਰ ਆ, ਕਿੰਨਾ ਦੁੱਧ ਤੇ ਚੱਲਦੀ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਮਾਲਕ ਦੀ ਕਿਰਪਾ, ਸਭ ਠੀਕ ਠਾਕ।
ਸਿਹਤਾਂ ਦੇ ਪਰਿਵਾਰ ਬਾਈ। ਅੱਛਾ ਵੀਰੇ, ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਨਾਂ ਸੁਖਵੀਰ ਸਿੰਘ ਜੀ।
ਸੁਖਦੀਪ ਸਿੰਘ। ਅੱਛਾ ਵੱਡੇ ਵੀਰੇ, ਇੱਕ ਵੈੜ ਵੇਚਣੀ ਇੱਕ ਹਨਾ, ਇਹ ਤੋਕੜੀ ਆ ਬਾਈ ਫਿਰ?
ਹਾਂਜੀ। ਇਹ ਤੋਕੜ ਹੋ ਗਈ ਬਾਈ।
ਕੱਲੀ ਤੋਕੜ, ਗੱਭਣ ਤਾਂ ਨਹੀਂ ਹੋਈ ਹਜੇ?
ਨਹੀਂ, ਗੱਭਣ ਨਹੀਂ ਬਾਈ, ਟੀਕਾ ਭਰਾਇਆ ਨਹੀਂ ਗਿਆ, ਮਜਬੂਰੀ ਸੀ।
ਠੀਕ ਹੈ ਵੀਰੇ, ਕਿੰਨਾ ਟਾਈਮ ਹੋ ਗਿਆ ਹੋਊਗਾ ਬਈ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ 12ਵੇਂ ਦੀ 25 ਤਰੀਕ ਨੂੰ ਸੂਈ ਹੈ।
12ਵੇਂ ਦੀ 25 ਤਰੀਕ ਨੂੰ, ਸਾਢੇ ਕੁ ਚਾਰ, 4 ਮਹੀਨੇ ਹੋ ਗਏ ਫਿਰ ਹਨਾ?
3.5 ਹੋ ਗਏ, 3.5 ਹੋ ਗਏ।
ਹਾਂ, 3.5 ਹੋ ਗਏ। ਠੀਕ ਹੈ ਬਾਈ, ਠੀਕ ਹੈ ਬਾਈ। ਅੱਛਾ ਵੀਰੇ, ਦੁੱਧ ਕਿੰਨਾ ਹੁਣ ਕੰਡੇ ਤੇ ਲਾਉਂਦੀ ਆ?
ਇਹ 12 13 12 13।
12 13।
ਹਾਂ,
ਅੱਛਾ ਇਹ ਰਹੀ ਨਹੀਂ ਜਾਂ ਟੀਕਾ ਹੀ ਨਹੀਂ ਭਰਾਇਆ ਹਜੇ ਟੀਕੇ ਨੂੰ?
ਨਹੀਂ ਟੀਕਾ ਭਰਾਇਆ ਨਹੀਂ।
ਬਸ ਫਿਰ ਤਾਂ ਰਹਿ ਹੀ ਜਾਣਾ ਕਰਮਾਂ ਦੀ ਜਵਾਨ ਵੈੜਾ ਹਨਾ, ਬਹੁਤ ਸੋਹਣੀ ਵੱਛੀ ਆ ਯਾਰ।
ਹਾਂ,
ਅੱਛਾ ਬਈ, ਤਾਜੀ ਕਿੰਨਾ ਕੁ ਦੁੱਧ ਦੇਈ ਗਈ ਇਹ?
ਇਹ ਉਦੋਂ 16 ਤੇ ਚੱਲੀ ਆ।
ਮੰਨ ਲਾ 15 16 ਕਿਲੋ ਤਾਂ।
15 16 15 16।
ਠੀਕ ਆ, ਠੀਕ ਆ ਬਈ। ਪਹਿਲਾਂ ਨਹੀਂ ਸੀਗੀ ਬਈ ਇਹ?
ਪਹਿਲਣ ਪਹਿਲਣ ਪਹਿਲਣ।
ਠੀਕ ਆ, ਹੁਣ ਦੂਜੇ ਸੂਏ ਗਾਂ ਗੱਭਣ ਹੋਊਗੀ ਹਨਾ?
ਹਾਂ,
ਠੀਕ ਆ ਬਾਈ, ਸੀਲ ਆ ਉਹਦੇ ਚੋਣ ਚਾਣ ਨੂੰ?
ਸੀਲ ਪੂਰੀ।
ਠੀਕ ਆ ਜੀ। ਕੀ ਰੇਟ ਦੀ ਦੇ ਦਿਆਂਗੇ ਬਾਈ ਆਪਾਂ ਮੁੱਲ?
48,000 ਰੁਪਏ ਦੀ
ਮਾਨਤਾ ਨਾਲ ਜਿਸ ਨੂੰ ਕਰਦੇ ਜਿਵੇਂ ਕਾਟੇ ਬਾਰੇ ਕਿੰਨਾ ਕੁ ਕਰ ਦਿਆਂਗੇ?
ਕਰ ਦਿਆਂਗੇ ਮਾਨਤਾ ਜੀ, ਕਰ ਦਿਆਂਗੇ ਜੋ ਠੀਕ।
ਠੀਕ ਆ, ਕੱਢੀ ਬਾਨੂੰ ਤੋਰੀ ਮਾੜਾ ਜਿਹਾ। ਲੈ ਭਰਾ, ਲੈ ਵੀ ਮਿੱਤਰੋ, ਮਾਨਤਾਨ ਕੋਈ ਗੱਲ ਨਹੀਂ, ਤੁਸੀਂ ਫੋਨ ਲਾ ਲਿਓ ਬਾਈ ਨਾਲ, ਤੁਹਾਡਾ ਸੌਦਾ ਤੈਅ ਹੋ ਜਾਊਗਾ ਖੁੱਲਾ ਡੁੱਲਾ। 48,000 ਰੁਪਿਆ ਡਿਮਾਂਡ, ਸੂਆ ਪਹਿਲਾ, 12 ਕਿਲੋ ਦੁੱਧ ਕੰਡੇ ਤੇ ਐਨ ਪਾਉਂਦੀ ਹੈ, ਜਿਹੜਾ ਡੈਰੀ ਤੇ ਚੋਂਦੀ ਉਹ ਚੀਜ਼ ਆ। ਵੀ ਅੱਜ ਵੇਖੋ ਤੁਸੀਂ ਅਕਸਰ ਵੱਛੀ ਵੀ 25,000 ਦੀ ਆਪਾਂ ਲੈਂਦੇ ਆ ਮਿੱਤਰੋ, ਤੇ ਉਹਦੇ ਨਾਲ ਇਹਨੇ ਕਰਮਾਂ ਵਾਲੀ ਨੇ ਆਪਦਾ ਜਿਹੜਾ ਖਰਚਾ ਵੀ ਕੱਢਣਾ ਤੇ ਫਾਇਦਾ। ਲੇਵੇ ਲੂਵੇ ਵਾਲੀ ਵੈੜ ਆ।
ਬਸ ਆ ਬਸ।
ਯੂਜ਼ ਹੀ ਕਰ ਪਾਣੀ ਦੇ ਬੱਲੇ ਬੱਲੇ ਮੋੜ ਦੇ ਹੌਲੀ ਹੌਲੀ। ਇਹ ਠੀਕ ਆ ਬਾਈ। ਲੈ ਮਿੱਤਰੋ, ਬਹੁਤ ਸੋਹਣਾ ਇਹਦਾ ਜਿਹੜਾ ਸਟਰਕਚਰ ਆ, ਬੋਡੀ ਕਮਾਲ ਆ, ਥਣਾ ਥੁਣਾ ਦੀ ਬਹੁਤ ਚੰਗੀ ਵਹਿੜ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ। ਦੁੱਧ 16 ਕਿਲੋ ਤੇ ਤਾਜੀ ਚੱਲੀ ਆ, ਹੁਣ 12 ਕਿਲੋ ਕੰਡੇ ਵਾਲਾ, 3.5 ਮਹੀਨਿਆਂ ਦੀ ਸੂਈ ਆ। ਇਹ ਆਈ ਨਹੀਂ ਬਾਈ ਨੇ ਕਰਾਈ, ਕੰਮ ਦੇ ਵਿੱਚ ਰਹਿ ਗਿਆ ਬਾਈ। ਜੇ ਆਈ ਹੋ ਜਾਂਦੀ ਤੇ ਗੱਭਣ ਹੋ ਜਾਣਾ, ਤੁਸੀਂ ਕਰਵਾ ਲਿਆ ਜੇ। 48,000 ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਵੱਛੀ ਮੂਰਤ ਵਰਗੀ ਆ ਮਿੱਤਰੋ, ਸੋਹਣੀ ਸੁਨੱਖੀ ਬਹੁਤ ਜ਼ਿਆਦੀ ਆ ਕਰਮਾਂ ਵਾਲੀ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ ਬਾਈ, ਮੇਰੇ ਹਿਸਾਬ ਨਾਲ ਤਾਂ ਬਹੁਤ ਟਿਕਾਣੇ ਦੀ ਚੀਜ਼ ਆ। ਬਾਕੀ ਤੁਸੀਂ ਆਪ ਵੇਖਣੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ, ਤੁਹਾਨੂੰ ਜੱਚਣੀ ਚਾਹੀਦੀ ਆ ਬਾਈ। ਤੇ ਨੰਬਰ ਬਾਈ ਕਿੰਨਾ ਆਪਣਾ ਵੀਰੇ?
94784 15092।
ਜੀ, ਇੱਕ ਵਾਰੀ ਹੋਰ ਬੋਲ ਦਿਓ।
9478415092।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਗੱਲਬਾਤ। ਪਿੰਡ ਹੈਗਾ ਵਾ ਜਿਹੜਾ ਜੰਡਵਾਲਾ ਤੇ ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ।